ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸੰਦੀਪ ਸਿੰਘ ਕਲਾਸਿਸ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਮਾਸਟਰ ਕੇਡਰ ਦੀ ਜਿਹੜੀ ਹੈ ਤਿਆਰੀ ਹੈ, ਉਹ ਅਸੀਂ ਕਿਵੇਂ ਕਰ ਸਕਦੇ ਹਾਂ। ਕਈ ਵਾਰ ਮੈਸੇਜਿਸ ਜਿਹੜੇ ਆਉਂਦੇ ਆ ਕਿ ਜ਼ਿਆਦਾਤਰ ਤਾਂ ਚਲੋ ਇਹ ਆਉਂਦਾ ਹੈ ਕਿ ਸਾਰੇ ਬੱਚੇ ਪੁੱਛਦੇ ਹੀ ਆ ਕਿ ਮਾਸਟਰ ਕੇਡਰ ਜਿਹੜੀ ਹੈ ਉਹਦੀ ਭਰਤੀ ਕਦੋਂ ਆਏਗੀ, ਪਰ ਕੁਝ ਕੁ ਸਟੂਡੈਂਟਸ ਹੁੰਦੇ ਆ ਕਿ ਜਿਹੜੇ ਇਹ ਸਵਾਲ ਪੁੱਛਦੇ ਆ ਕਿ ਅਸੀਂ ਤਿਆਰੀ ਜਿਹੜੀ ਹੈ ਕਿਵੇਂ ਕਰ ਸਕਦੇ ਹਾਂ ਜਾਂ ਕਿਹੜੀਆਂ ਕਿਤਾਬਾਂ ਜਿਹੜੀਆਂ ਉਹ ਪੜ੍ਹੀਆਂ ਜਾਣ, ਠੀਕ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹੀ ਗੱਲ ਕਰਾਂਗੇ ਕਿ ਮਾਸਟਰ ਕੇਡਰ ਦੀ ਜਿਹੜੀ ਅਸੀਂ ਤਿਆਰੀ ਚੰਗੇ ਤਰੀਕੇ ਨਾਲ ਕਿਵੇਂ ਕਰ ਸਕਦੇ ਹਾਂ, ਕੋਰਸ ਦੇ ਨਾਲ ਕਰ ਸਕਦੇ ਹਾਂ ਜਾਂ ਕੋਰਸ ਤੋਂ ਬਿਨਾਂ ਵੀ ਅਗਰ ਅਸੀਂ ਕਰਨੀ ਹੈ ਤਿਆਰੀ ਤਾਂ ਉਹ ਕਿਵੇਂ ਕਰ ਸਕਦੇ ਹਾਂ, ਕਿਉਂਕਿ ਕਈ ਵਾਰ ਕੋਰਸ ਵਗੈਰਾ ਦੀ ਫੀਸ ਵਗੈਰਾ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ, ਹਰ ਕੋਈ ਬੱਚਾ ਜਿਹੜਾ ਆ ਅਫੋਰਡ ਉਹਨੂੰ ਨਹੀਂ ਕਰ ਪਾਉਂਦਾ, ਅਤੇ ਉਸ ਤੋਂ ਬਿਨਾਂ ਅਗਰ ਆਪਣੇ ਬਿਹਾਫ 'ਤੇ ਜਿਹੜੀ ਤਿਆਰੀ ਕਰਨੀ ਹੈ ਉਹ ਅਸੀਂ ਕਿਵੇਂ ਕਰ ਸਕਦੇ ਹਾਂ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹ ਗੱਲ ਕਰਾਂਗੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਇਸ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਸ਼ੇਅਰ ਜ਼ਰੂਰ ਕਰਿਓ, ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਹੁਣ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਦੇਖੋ, ਮਾਸਟਰ ਕੇਡਰ ਦੀ ਜਿਹੜੀ ਭਰਤੀ ਹੈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੱਕ ਨੋਟੀਫਿਕੇਸ਼ਨ ਜਿਹੜਾ ਕਾਫੀ ਵਾਇਰਲ ਹੋਇਆ ਕਿ ਕਾਫੀ ਚਾਂਸਸ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਹੈ ਉਹ ਮਾਸਟਰ ਕੇਡਰ ਦੀ ਜਿਹੜੀ ਭਰਤੀ ਆਵੇ, ਤਾਂ ਇਹ ਕਾਫੀ ਭਰਤੀ ਜਿਹੜੀ ਵੱਡੀ ਭਰਤੀ ਹੋਵੇਗੀ, ਜਿਸ ਦੇ ਵਿੱਚ ਚਾਂਸਸ ਹੈ ਕਿ ਹਰੇਕ ਸਬਜੈਕਟ ਦੀਆਂ ਜਿਹੜੀਆਂ ਪੋਸਟ ਹੈ ਉਹ ਵੀ ਕਾਫੀ ਜ਼ਿਆਦਾ ਹੋਣਗੀਆਂ, ਠੀਕ ਹੈ। ਸੋ ਗੱਲ ਜਿਹੜੀ ਇਹ ਇਹ ਆਉਂਦੀ ਹੈ ਕਿ ਜਿਹੜੀ ਇਹਦੀ ਤਿਆਰੀ ਹੈ ਉਹ ਕਿਵੇਂ ਕੀਤੀ ਜਾਵੇ, ਠੀਕ ਹੈ। ਸੋ ਖਾਸ ਕਰਕੇ ਮਾਸਟਰ ਕੇਡਰ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਆਪਾਂ ਪੰਜਾਬੀ ਸਬਜੈਕਟ ਦੀ ਗੱਲ ਕਰ ਰਹੇ ਹਾਂ ਕਿ ਜਿਹੜੀ ਪੰਜਾਬੀ ਹੈ, ਪੰਜਾਬੀ ਸਬਜੈਕਟ ਜਿਹੜੀ ਹੈ ਅਸੀਂ ਤਿਆਰੀ ਜਿਹੜੀ ਹੈ ਉਹ ਕਿਵੇਂ ਕਰ ਸਕਦੇ ਹਾਂ, ਠੀਕ ਹੈ ਜੀ। ਸੋ ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਦੇਖੋ, ਕਈ ਵਾਰ ਜਿਹੜੇ ਕੋਰਸ ਵਗੈਰਾ ਹੁੰਦੇ ਆ, ਠੀਕ ਹੈ, ਕੋਰਸ ਦੀ ਜਿਹੜੀ ਹੈ ਕਈ ਵਾਰ ਫੀਸ ਜਬ ਬਹੁਤ ਜ਼ਿਆਦਾ ਹੁੰਦੀ ਆ, ਠੀਕ ਹੈ, ਹਰੇਕ ਬੱਚਾ ਅਫੋਰਡ ਨਹੀਂ ਕਰ ਪਾਉਂਦਾ, ਤਾਂ ਉਹ ਜਿਹੜੀ ਉਹ ਤਿਆਰੀ ਕਿਵੇਂ ਕਰ ਸਕਦੇ ਆ। ਦੇਖੋ, ਸਭ ਤੋਂ ਜਿਹੜਾ ਪਹਿਲਾ ਕੰਮ ਹੈ, ਠੀਕ ਹੈ ਜੀ, ਪਹਿਲੇ ਨੰਬਰ ਤਾਂ ਇਹ ਹੈ ਕਿ ਤੁਹਾਨੂੰ ਮਾਸਟਰ ਕੇਡਰ ਦੀ ਤੁਸੀਂ ਤਿਆਰੀ ਕਰ ਰਹੇ ਆ ਤਾਂ ਤੁਹਾਨੂੰ ਜਿਹੜਾ ਆ ਸਿਲੇਬਸ ਜਿਹੜਾ ਆ ਪਤਾ ਹੋਣਾ ਚਾਹੀਦਾ ਆ ਕਿ ਸਿਲੇਬਸ ਪਹਿਲਾਂ ਕੀ ਆ ਸਾਡਾ, ਠੀਕ ਹੈ ਜੀ। ਸਿਲੇਬਸ ਦੇ ਵਿੱਚ ਤੁਹਾਨੂੰ ਨਾਵਲ ਦੇ ਵਿੱਚ ਕਿਹੜੇ ਕਿਹੜੇ ਨਾਵਲਕਾਰ ਲੱਗੇ ਆ, ਕਹਾਣੀਕਾਰ ਲੱਗੇ ਆ, ਵਾਰਤਕਾਰ ਲੱਗੇ ਆ, ਗ੍ਰਾਮਰ ਦਾ ਪੋਰਸ਼ਨ ਆ, ਇਹ ਚੀਜ਼ਾਂ ਸਾਰੀਆਂ ਤੁਹਾਨੂੰ ਪਹਿਲਾਂ ਤੁਹਾਨੂੰ ਕੋਲ ਹੋਣੀਆਂ ਚਾਹੀਦੀਆਂ ਆ, ਹੈ ਨਾ। ਅਗਰ ਤੁਸੀਂ ਸਿਲੇਬਸ ਦਾ ਪ੍ਰਿੰਟ ਆਊਟ ਤੁਹਾਡੇ ਕੋਲ ਹੋਵੇ ਤਾਂ ਹੋਰ ਬਹੁਤ ਜ਼ਿਆਦਾ ਵਧੀਆ, ਕਿਉਂਕਿ ਸਿਲੇਬਸ ਦੇ ਅਕੋਰਡਿੰਗ ਹੀ ਜਿਹੜੀ ਇਹ ਜਿਹੜੀ ਇਹ ਤਿਆਰੀ ਕੀਤੀ ਜਾਂਦੀ ਹੈ, ਕੋਈ ਵੀ ਐਗਜ਼ਾਮ ਹੋਵੇ, ਠੀਕ ਹੈ। ਸੋ ਸਭ ਤੋਂ ਪਹਿਲਾਂ ਤਾਂ ਇਹ ਕਿ ਤੁਹਾਨੂੰ ਸਿਲੇਬਸ ਤੁਹਾਨੂੰ ਪਤਾ ਹੋਣਾ ਚਾਹੀਦਾ ਆ ਸਾਰਾ ਕਿ ਕਿਹੜੇ ਕਿਹੜੇ ਜਿਹੜਾ ਆ ਕਿਵੇਂ ਕਿਵੇਂ ਰਾਈਟਰ ਆ, ਹੈ ਨਾ। ਸੋ ਕਿੰਨੇ ਉਹਨਾਂ ਦੀਆਂ ਜਿਹੜੀਆਂ ਅੱਗਿਓਂ ਫਿਰ ਤੁਸੀਂ ਉਹਨਾਂ ਰਾਈਟਰਾਂ ਨੂੰ ਪੜ੍ਹੋਗੇ ਤਾਂ ਤੁਹਾਨੂੰ ਜਿਹੜੀ ਹੈ ਨੌਲੇਜ ਹੋਏਗੀ। ਅਤੇ ਦੂਜਾ ਕੁਐਸਚਨ ਇਹ ਹੈ ਕਿ ਅਸੀਂ ਉਹਨਾਂ ਨੂੰ ਫਿਰ ਪੜ੍ਹੀਏ ਕਿਵੇਂ? ਦੇਖੋ, ਦੂਸਰਾ ਜਿਹੜੀਆਂ ਦੇਖੋ ਕਿਤਾਬਾਂ ਤੁਹਾਨੂੰ ਕੰਪੀਟੀਟਿਵ ਐਗਜ਼ਾਮ ਦੀਆਂ ਬਹੁਤ ਜ਼ਿਆਦਾ ਕਿਤਾਬਾਂ ਮਿਲ ਜਾਣਗੀਆਂ, ਮਾਸਟਰ ਕੇਡਰ ਦੀਆਂ ਵੀ ਬਹੁਤ ਐਗਜ਼ਾਮ ਤੁਹਾਨੂੰ ਬੁੱਕਸ ਮਿਲ ਜਾਣਗੀਆਂ, ਜਿਹਦੇ ਵਿੱਚ ਪ੍ਰੀਵੀਅਸ ਈਅਰ ਦੇ ਕੁਐਸਚਨਸ ਬਹੁਤ ਜ਼ਿਆਦਾ ਹੁੰਦੇ ਆ, ਠੀਕ ਹੈ। ਜਾਂ ਉੱਦਾਂ ਵੀ ਕਈ ਜਿਵੇਂ ਸੰਵਾਦ ਕਰਕੇ ਬੁੱਕ ਹੁੰਦੀ ਹੈ, ਠੀਕ ਹੈ, ਕਈ ਪ੍ਰਸ਼ਨੋੱਤਰੀਆਂ ਕਈ ਬੁੱਕਸ ਹੁੰਦੀਆਂ ਆ, ਜਾਂ ਦ੍ਰਿਸ਼ਟੀਕੋਣ ਕਰਕੇ ਕਾਫੀ ਇੱਦਾਂ ਦੀਆਂ ਬੁੱਕਸ ਮਿਲਦੀਆਂ। ਪਰ ਅਗਰ ਤੁਸੀਂ ਚੰਗੇ ਤਰੀਕੇ ਦੇ ਨਾਲ ਤਿਆਰੀ ਕਰਨਾ ਚਾਹੁੰਦੇ ਆ, ਹੈ ਨਾ, ਕਿਉਂ ਕਿਉਂਕਿ ਜਿਹੜੀਆਂ ਇਹ ਵਾਲੀਆਂ ਬੁੱਕਸ ਹੁੰਦੀਆਂ ਇਹਦੇ ਵਿੱਚ ਸਿੰਪਲ ਸਿੰਪਲ ਸਿੱਧੇ ਸਿੱਧੇ ਕੁਐਸਚਨ ਜਿਹੜੇ ਆ ਉਹ ਦਿੱਤੇ ਹੁੰਦੇ ਆ, ਠੀਕ ਹੈ। ਤਾਂ ਕਈ ਵਾਰ ਅਸੀਂ ਹੁਣ ਦੇਖਿਆ ਹੈ ਕਿ ਐਗਜ਼ਾਮ ਕਈ ਆਉਂਦੇ ਆ, ਉਹਨਾਂ ਦੇ ਵਿੱਚ ਕਈ ਵਾਰ ਕੁਐਸਚਨਸ ਜਿਹੜੇ ਡੂੰਘਾਈ ਨਾਲ ਪੁੱਛੇ ਹੁੰਦੇ ਆ, ਅਤੇ ਉਸ ਦਾ ਤੁਸੀਂ ਜਵਾਬ ਤਾਂ ਹੀ ਵਧੀਆ ਦੇ ਸਕਦੇ ਆ ਕਿ ਜੇਕਰ ਤੁਸੀਂ ਕੋਈ ਚੀਜ਼ ਨੂੰ ਡੈਪਥ ਦੇ ਵਿੱਚ ਪੜ੍ਹਿਆ ਆ। ਸੋ ਸਭ ਤੋਂ ਜਿਹੜਾ ਵਧੀਆ ਤਰੀਕਾ ਅਗਰ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂ ਕਿ ਅਗਰ ਤੁਸੀਂ ਕੋਈ ਵੀ ਪੜ੍ਹਨਾ ਆ ਤਾਂ ਤੁਸੀਂ ਜਿਹੜਾ ਆ ਸਾਹਿਤ ਇਤਿਹਾਸ ਆ, ਠੀਕ ਹੈ, ਸਾਹਿਤ ਇਤਿਹਾਸ ਜਿਹੜਾ ਆ ਉਹ ਤੁਸੀਂ ਜ਼ਰੂਰ ਜਿਹੜਾ ਆ ਉਹ ਪੜ੍ਹਿਆ ਹੋਣਾ ਚਾਹੀਦਾ, ਠੀਕ ਹੈ। ਸਾਹਿਤ ਇਤਿਹਾਸ ਤੁਸੀਂ ਕੋਈ ਵੀ ਪੜ੍ਹ ਸਕਦੇ ਆ, ਠੀਕ ਹੈ। ਤੁਸੀਂ ਅਗਰ ਦਿੱਲੀ ਸਾਹਿਤ ਅਕੈਡਮੀ ਦਾ, ਤੁਸੀਂ ਦਿੱਲੀ ਵਾਲਿਆਂ ਦਾ ਸਾਹਿਤ ਇਤਿਹਾਸ ਪੜ੍ਹ ਸਕਦੇ ਆ, ਠੀਕ ਹੈ, ਜਾਂ ਤੁਸੀਂ ਪੰਜਾਬੀ ਯੂਨੀਵਰਸਿਟੀ ਦਾ ਪੜ੍ਹ ਸਕਦੇ ਆ, ਪੰਜਾਬ ਯੂਨੀਵਰਸਿਟੀ ਦਾ ਪੜ੍ਹ ਸਕਦੇ, ਜੀ ਐਨ ਡੀ ਯੂ ਦਾ ਪੜ੍ਹ ਸਕਦੇ ਆ, ਠੀਕ ਹੈ। ਸਾਹਿਤ ਇਤਿਹਾਸ ਨਾਲ ਤੁਹਾਨੂੰ ਇਹ ਫਾਇਦਾ ਹੋਊਗਾ ਕਿ ਮੰਨ ਲਓ ਅਗਰ ਮੰਨ ਲਓ ਕੋਈ ਦਿੱਲੀ ਦੁਆਰਾ ਜਿਹੜਾ ਸਾਹਿਤ ਇਤਿਹਾਸ ਜਿਹੜਾ ਛਪਦਾ ਹੈ, ਠੀਕ ਹੈ, ਉਹਦੀ ਤੁਸੀਂ ਨਾਵਲ ਦੀ ਨਾਵਲ ਦਾ ਜਿਹੜਾ ਐਡੀਸ਼ਨ ਆ, ਇਹਦੇ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਸਾਰੀਆਂ ਵਿਧਾਵਾਂ ਦੇ ਜਿਹੜੇ ਹੈ ਨਾਵਲ, ਕਹਾਣੀ, ਗੁਰਮਤਿ ਕਾਵਿ, ਇਹਨਾਂ ਸਾਰਿਆਂ ਦਾ ਜਿਹੜੀਆਂ ਕਿਤਾਬਾਂ ਮਿਲਦੀਆਂ ਆ, ਸਾਰਿਆਂ ਦੇ ਐਡੀਸ਼ਨ ਮਿਲਦੇ ਆ, ਤੁਸੀਂ ਉਹ ਲੈ ਸਕਦੇ ਆ। ਸਪੋਜ਼ ਕਿ ਤੁਸੀਂ ਅਗਰ ਨਾਵਲ ਦਾ ਲਓਗੇ ਤਾਂ ਉਹਨੂੰ ਨਾਵਲ ਦੇ ਬਾਰੇ ਪੂਰੀ ਡੈਪਥ ਦੇ ਵਿੱਚ ਜਾਣਕਾਰੀ ਮਿਲੇਗੀ ਕਿ ਨਾਵਲ ਦਾ ਵਿਕਾਸ ਕਦੋਂ ਹੋਇਆ, ਨਿਕਾਸ ਕਦੋਂ ਹੋਇਆ, ਪਹਿਲੀ ਸ਼੍ਰੇਣੀ ਦੇ ਜਿਹੜੇ ਹੈ ਨਾਵਲਕਾਰ ਕੌਣ ਸੀਗੇ, ਫਿਰ ਉਸ ਤੋਂ ਬਾਅਦ ਆਧੁਨਿਕ ਦੇ ਵਿੱਚ ਕੌਣ ਆਏ, ਮੱਧ ਦੇ ਵਿੱਚ ਕਿਹੜੇ ਸੀਗੇ, ਆਧੁਨਿਕ 'ਚ ਕੌਣ ਆਏ, ਉਸ ਤੋਂ ਬਾਅਦ ਸਮਕਾਲੀ ਜਿਹੜੇ ਨਾਵਲਿਸਟ ਹੈ, ਮਤਲਬ ਉਹਨਾਂ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਮਿਲੇਗੀ, ਠੀਕ ਹੈ। ਸੋ ਸਭ ਤੋਂ ਵਧੀਆ ਤਰੀਕਾ ਹੈ ਕਿ ਪਹਿਲਾਂ ਤੁਸੀਂ ਮੰਨ ਲਓ ਸਾਹਿਤ ਇਤਿਹਾਸ ਦੇ ਵਿੱਚ ਤੁਸੀਂ ਨਾਵਲ ਦੀ ਜਿਹੜੀ ਹੈ ਉਹ ਕਿਤਾਬ ਲਓ, ਟੈਕਸਟ ਬੁੱਕ ਲਓ, ਉਹਦੇ ਵਿੱਚ ਤੁਸੀਂ ਨਾਵਲ ਦੇ ਬਾਰੇ ਪਹਿਲਾਂ ਡੈਪਥ ਦੇ ਵਿੱਚ ਪੜ੍ਹੋ, ਫਿਰ ਆਪਣਾ ਸਿਲੇਬਸ ਦੇ ਵਿੱਚ ਤੁਸੀਂ ਚੈੱਕ ਕਰੋ ਕਿ ਤੁਹਾਨੂੰ ਕਿਹੜੇ ਕਿਹੜੇ ਨਾਵਲਕਾਰ ਲੱਗੇ ਆ, ਫਿਰ ਤੁਸੀਂ ਉਹ ਉਹ ਨਾਵਲ ਜਿਹੜੇ ਵੀ ਜਿੰਨੇ ਜਿਵੇਂ ਕਿ ਮੰਨ ਲਓ ਹੁਣ ਮਾਸਟਰ ਕੇਡਰ ਦੀ ਅਗਰ ਗੱਲ ਕਰੀਏ ਤਾਂ ਨਾਨਕ ਸਿੰਘ ਪਹਿਲੇ ਜਿਹੜੇ ਨਾਵਲਕਾਰ ਆਉਂਦੇ ਆ, ਠੀਕ ਹੈ, ਅਤੇ ਤੁਸੀਂ ਨਾਨਕ ਸਿੰਘ ਬਾਰੇ ਉਹਦੇ ਵਿੱਚ ਪੜ੍ਹੋ, ਡਿਟੇਲ ਦੇ ਵਿੱਚ ਲਿਖਿਆ ਹੋਊਗਾ ਉਹਦੇ ਵਿੱਚ ਉਹਨਾਂ ਦੀਆਂ ਰਚਨਾਵਾਂ ਬਾਰੇ, ਉਹਨਾਂ ਦੇ ਜੀਵਨ ਬਾਰੇ ਵੀ। ਕਈ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ, ਕਈ ਵਾਰ ਕੁਐਸਚਨ ਜਿਹੜੇ ਪੁੱਛ ਲਏ ਜਾਂਦੇ, ਸੋ ਤੁਸੀਂ ਨਾਨਕ ਸਿੰਘ ਬਾਰੇ ਡਿਟੇਲ 'ਚ ਪੜ੍ਹਿਆ ਹੋਊਗਾ ਤਾਂ ਤੁਹਾਨੂੰ ਤੁਸੀਂ ਕੋਈ ਵੀ ਕੁਐਸਚਨ ਦਾ ਆਨਸਰ ਜਿਹੜਾ ਦੇ ਵੀ ਸਕਦੇ, ਠੀਕ ਹੈ। ਸੋ ਇਸ ਤੋਂ ਬਾਅਦ ਕਈ ਜਿਵੇਂ ਜਸਵੰਤ ਸਿੰਘ ਕੰਵਲ, ਠੀਕ ਹੈ ਜੀ, ਜਸਵੰਤ ਸਿੰਘ ਕੰਵਲ ਆ ਜਾਂਦਾ, ਅੰਮ੍ਰਿਤਾ ਪ੍ਰੀਤਮ ਆ ਜਾਂਦੇ ਆ, ਨਿਰੰਜਨ ਤਸਲੀਮ ਆ ਜਾਂਦੇ ਆ, ਠੀਕ ਹੈ। ਤਾਂ ਤੁਸੀਂ ਇਹਨਾਂ ਬਾਰੇ ਜਦੋਂ ਡੈਪਥ ਦੇ ਵਿੱਚ ਪੜ੍ਹੋਗੇ ਤਾਂ ਤੁਹਾਨੂੰ ਬੜਾ ਜਿਹੜਾ ਤੁਹਾਨੂੰ ਸੋ ਉੱਥੋਂ ਹੀ ਤੁਸੀਂ ਨੋਟ ਬਣਾ ਨੋਟਸ ਆਪਣੇ ਜਿਹੜੇ ਆ ਉਹ ਬਣਾ ਸਕਦੇ, ਠੀਕ ਹੈ। ਸੋ ਇਹ ਦੋ ਚੀਜ਼ਾਂ ਜਿਹੜੀਆਂ ਬਹੁਤ ਇੰਪੋਰਟੈਂਟ ਆ ਅਗਰ ਤੁਸੀਂ ਮਾਸਟਰ ਕੇਡਰ ਦੀ ਜਿਹੜੀ ਹੈ ਉਹ ਤਿਆਰੀ ਕਰ ਰਹੇ ਹੋ, ਠੀਕ ਹੈ ਜੀ। ਸੋ ਇੱਕ ਹੋਰ ਤਰੀਕਾ ਹੈ ਕਿ ਜਿਹੜੀ ਤੁਸੀਂ ਤਿਆਰੀ ਜਿਹੜੀ ਹੈ, ਤੁਸੀਂ ਨੋਟਸ ਆਪਣੇ ਜਿਹੜੇ ਹੈ ਤੁਹਾਡੇ, ਜਦੋਂ ਤੁਹਾਡਾ ਐਗਜ਼ਾਮ ਆਉਂਦਾ ਆ ਮਾਸਟਰ ਕੇਡਰ ਦਾ, ਤੁਹਾਡੇ ਨੋਟਸ ਬਣੇ ਹੋਣੇ ਚਾਹੀਦੇ ਆ, ਠੀਕ ਹੈ। ਇੱਦਾਂ ਨਹੀਂ ਕਿ ਮੰਨ ਲਓ ਮੰਨ ਲਓ ਕਿ ਤੁਹਾਡਾ ਪੰਦਰਾਂ ਸਤੰਬਰ ਨੂੰ ਮੰਨ ਲਓ ਤੁਹਾਡਾ ਨੋਟੀਫਿਕੇਸ਼ਨ ਆਉਂਦਾ ਆ, ਮੰਨ ਲਓ ਹੈ ਨਾ, ਮਾਸਟਰ ਕੇਡਰ ਦੇ ਐਗਜ਼ਾਮ ਦਾ, ਠੀਕ ਹੈ। ਅਤੇ ਤੁਸੀਂ ਕੀ ਕਰਦੇ ਆ ਕਿ ਆਪਾਂ ਪੰਦਰਾਂ ਸਤੰਬਰ ਤੋਂ ਹੀ ਜਿਹੜਾ ਆਪਾਂ ਤਿਆਰੀ ਕਰਨੀ ਸ਼ੁਰੂ ਕਰਦੇ ਹਾਂ, ਅਸੀਂ ਨੋਟਸ ਬਣਾਉਣੇ ਸ਼ੁਰੂ ਕਰਦੇ ਹਾਂ, ਉਦੋਂ ਵੀਡੀਓਜ਼ ਦੇਖਦੇ ਹਾਂ, ਠੀਕ ਹੈ। ਇਹ ਉਦੋਂ ਇਹ ਸਾਰੀਆਂ ਚੀਜ਼ਾਂ ਆਪਾਂ ਸਟਾਰਟ ਕਰਦੇ, ਜਦ ਕਿ ਇਹ ਇੱਕ ਗਲਤ ਤਰੀਕਾ ਆ। ਪੰਦਰਾਂ ਸਤੰਬਰ ਨੂੰ ਮੰਨ ਲਓ ਤੁਹਾਨੂੰ ਨੋਟੀਫਿਕੇਸ਼ਨ ਆਵੇ ਤਾਂ ਪੰਦਰਾਂ ਸਤੰਬਰ, ਦੇਖੋ ਸਾਰੇ ਤੋਂ ਤੁਹਾਨੂੰ ਪਤਾ ਹੀ ਹੈ ਕਿ ਅਗਰ ਤੁਸੀਂ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਆ ਤੇ ਤੁਸੀਂ ਪਹਿਲਾਂ ਹੀ ਉਸ ਉਸਦੀ ਤਿਆਰੀ ਵੱਲ ਜਿਹੜੇ ਲੱਗੇ ਹੋਣਗੇ। ਕਈ ਸਟੂਡੈਂਟਸ ਮੈਂ ਦੇਖਿਆ ਕਿ ਹਜੇ ਵੀ ਕਾਫੀ ਸਾਲ ਤੋਂ ਜਿਹੜੇ, ਜੇ ਅਗਰ ਉਹਨਾਂ ਦਾ ਨੰਬਰ ਨਹੀਂ ਵੀ ਲੱਗਦਾ ਤਾਂ ਉਹ ਤਿਆਰੀ ਆਪਣੀ ਜਾਰੀ ਆ ਉਹਨਾਂ ਦੀ, ਠੀਕ ਹੈ। ਸੋ ਪੰਦਰਾਂ ਸਤੰਬਰ ਨੂੰ ਮੰਨ ਲਓ ਤੁਹਾਨੂੰ ਨੋਟੀਫਿਕੇਸ਼ਨ ਆਉਂਦਾ ਕਿ ਤੁਹਾਡਾ ਐਗਜ਼ਾਮ ਹੋਣਾ ਆ, ਤਾਂ ਪੰਦਰਾਂ ਸਤੰਬਰ ਤੱਕ ਤੁਹਾਡੇ ਜਿਹੜੇ ਆ ਨੋਟਸ ਪ੍ਰੋਪਰ ਬਣੇ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਤੁਸੀਂ ਤੁਹਾਡਾ ਕੰਮ ਕੀ ਹੈ ਕਿ ਮੰਨ ਲਓ ਫੋਰਮ ਫਿਲਿੰਗ ਸ਼ੁਰੂ ਹੋਈ ਤਾਂ ਘੱਟੋ ਘੱਟ ਇੱਕ ਡੇਢ ਮਹੀਨਾ ਲੱਗ ਹੀ ਜਾਂਦਾ ਹੈ, ਤਾਂ ਤੁਸੀਂ ਉਹ ਜਿਹੜਾ ਆ ਇੱਕ ਤੋਂ ਦੋ ਮੰਥ ਤੁਸੀਂ ਚਲੋ ਆਪਾਂ ਲਾ ਲਈਏ, ਇੱਕ ਤੋਂ ਦੋ ਮੰਥ ਦੇ ਵਿੱਚ ਤੁਸੀਂ ਬਸ ਕੀ ਕਰਨੀ ਹੈ, ਰਿਵੀਜ਼ਨ ਹੀ ਕਰਨੀ ਹੈ, ਠੀਕ ਹੈ। ਸੋ ਜਿੰਨੀ ਰਿਵੀਜ਼ਨ ਕਰੋਗੇ ਉਨੀ ਘੱਟ ਆ, ਠੀਕ ਹੈ। ਬਾਕੀ ਮੈਂ ਇਸ ਦੇ ਵਿੱਚ ਇੱਕ ਅਲੱਗ ਵੀ ਮੈਂ ਜਿਹੜੀ ਇਹ ਵੀਡੀਓ ਜ਼ਰੂਰ ਅਪਲੋਡ ਕਰਾਂਗਾ ਕਿ ਤੁਸੀਂ ਕਿਵੇਂ ਇਹਦੀ ਜਿਹੜੀ ਹੈ ਪ੍ਰੋਪਰ ਤਰੀਕੇ ਨਾਲ ਪ੍ਰੈਪਰੇਸ਼ਨ ਜਿਹੜੀ ਹੈ ਸ਼ੁਰੂ ਤੋਂ ਲੈ ਕੇ ਕਿਵੇਂ ਕਰਨੀ ਹੈ, ਠੀਕ ਹੈ। ਸੋ ਇਹ ਤੁਹਾਨੂੰ ਇਹਦੇ ਵਿੱਚ ਮੈਂ ਦੱਸਿਆ ਕਿਉਂਕਿ ਹੋਰ ਕਿਤਾਬਾਂ ਕੋਈ ਨਹੀਂ, ਮੈਂ ਤੁਹਾਨੂੰ ਕਹਾਂਗਾ ਕਿ ਤੁਸੀਂ ਕੋਈ ਕੋਈ ਫਲਾਣੇ ਰਾਈਟਰ ਦੀ ਤੁਸੀਂ ਪ੍ਰਸ਼ਨੋੱਤਰੀ ਪੜ੍ਹੋ, ਪੁਰਾਣੇ ਪ੍ਰੀਵੀਅਸ ਪੜ੍ਹੋ, ਠੀਕ ਹੈ। ਪੁਰਾਣੇ ਪ੍ਰੀਵੀਅਸ ਕੁਐਸਚਨ ਪੇਪਰ ਲਈ ਤੁਸੀਂ ਇੱਕ ਬੁੱਕ ਲੈ ਸਕਦੇ ਆ ਜਿਹਦੇ ਵਿੱਚ ਤੁਹਾਨੂੰ ਪਤਾ ਲੱਗੂ ਕਿ ਲੈਵਲ ਕਿਵੇਂ ਦਾ ਆਉਂਦਾ ਆ, ਠੀਕ ਹੈ। ਦੇਖੋ, ਅਗਰ ਮੈਂ ਸਹੀ ਦੱਸਾਂ ਤਾਂ ਰੈਪੀਟੀਸ਼ਨ ਹੁੰਦੀ ਹੈ ਕਈ ਵਾਰ ਕਿਤਾਬਾਂ ਦੀ ਹੋ ਜਾਂਦੀ, ਕਿਤਾਬਾਂ ਦੇ ਨਾਮ ਦੀਆਂ ਹੋ ਜਾਂਦੀਆਂ, ਠੀਕ ਹੈ, ਪਰ ਕਾਫੀ ਜਿਹੜੇ ਹੈ ਹਰ ਵਾਰ ਨਵੇਂ ਕੁਐਸਚਨ ਆਉਂਦੇ ਆ, ਠੀਕ ਹੈ। ਤੁਸੀਂ ਇੱਕ ਆਈਡੀਆ ਜ਼ਰੂਰ ਤੁਸੀਂ ਲੈ ਸਕਦੇ ਆ। ਬਾਕੀ ਅਗਰ ਪ੍ਰੋਪਰ ਤਰੀਕੇ ਨਾਲ ਤਿਆਰੀ ਤਾਂ ਤੁਹਾਨੂੰ ਮੈਂ ਦੱਸਿਆ ਕਿ ਸਾਹਿਤ ਇਤਿਹਾਸ ਜਿਹੜਾ ਤੁਸੀਂ ਜ਼ਰੂਰ ਪੜ੍ਹੋ। ਅਤੇ ਅਗਰ ਤੁਸੀਂ, ਮੈਂ ਤੁਹਾਨੂੰ ਰੈਕਮੈਂਡ ਕਰਾਂ ਕਿ ਤੁਸੀਂ ਜਿਹੜੀ ਹੈ ਕਿ ਦਿੱਲੀ ਦਿੱਲੀ ਸਾਹਿਤ ਅਕੈਡਮੀ ਜਿਹੜੀ ਹੈ ਜੋ ਆਪਣੇ ਐਡੀਸ਼ਨ ਜਿਹੜੀ ਹੈ ਉਹ ਪਬਲਿਸ਼ ਕਰਦੀ ਹੈ, ਤੁਸੀਂ ਉਹਨਾਂ ਦਾ ਜਿਹੜਾ ਪੜ੍ਹ ਸਕਦੇ ਆ, ਕਾਫੀ ਜ਼ਿਆਦਾ ਜਿਹੜੀ ਤੁਹਾਨੂੰ ਉਹਦੇ ਵਿੱਚ ਹੈਲਪ ਮਿਲੇਗੀ, ਠੀਕ ਹੈ ਜੀ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਸਤਿ ਸ਼੍ਰੀ ਅਕਾਲ।